ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਅਖੌਤਾਂ ਲੈ ਕੇ ਆਏ ਹਾਂ। ਪਹਿਲੀ ਹੈ, ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖੜ੍ਹੀ? ਹਰ ਥਾਂ ਖੜਪੈਂਚ ਬਣਿਆ ਰਹਿਣ ਵਾਲਾ ਬੰਦਾ। ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖੜ੍ਹੀ ਦੇ ਕਹਿਣ ਅਨੁਸਾਰ ਰਾਮ ਸਿੰਘ ਪਿੰਡ ਦੇ ਹਰ ਮਸਲੇ ਵਿੱਚ ਪ੍ਰਧਾਨ ਹੁੰਦਾ ਹੈ। ਭਾਵੇਂ ਕੋਈ ਧਾਰਮਿਕ ਦੀਵਾਨ ਹੋਵੇ, ਭਾਵੇਂ ਕੋਈ ਪੰਚਾਇਤ ਦਾ ਮਸਲਾ ਹੋਵੇ, ਭਾਵੇਂ ਕੋਈ ਘਰੇਲੂ ਝਗੜਾ ਹੋਵੇ, ਭਾਵੇਂ ਵੋਟਾਂ ਮੰਗਣ ਵਾਲਿਆਂ ਨਾਲ ਘੁੰਮਣਾ ਹੋਵੇ, ਤੁਸੀਂ ਉਸ ਨੂੰ ਹਰ ਥਾਂ ਚੌਧਰੀ ਬਣਿਆ ਦੇਖ ਸਕਦੇ ਹੋ। ਦੂਸਰੀ, ਊਠ ਨਾ ਕੁੱਦੇ ਬੋਰੇ ਕੁੱਦੇ। ਜਦੋਂ ਕਿਸੇ ਚੀਜ਼ ਦਾ ਅਸਲੀ ਹੱਕਦਾਰ ਤਾਂ ਚੁੱਪ ਰਹੇ, ਪਰ ਕੋਈ ਅਣਹੱਕਾ ਰੌਲਾ ਪਾਉਣ ਲੱਗ ਪਵੇ। ਮੇਰੀ ਮੱਝ ਬਾਬੂ ਰਾਮ ਦੇ ਖੇਤ ਵਿੱਚ ਵੜ ਕੇ ਉਸ ਦੀ ਬਹੁਤ ਸਾਰੀ ਫਸਲ ਖਾ ਗਈ। ਬਾਬੂ ਰਾਮ ਤਾਂ ਬੋਲਿਆ ਨਾ, ਪਰ ਉਸ ਦਾ ਗੁਆਂਢੀ ਜ਼ਿਮੀਂਦਾਰ ਐਵੇਂ ਹੀ ਭੁੜਕ ਪਿਆ। ਮੈਂ ਕਿਹਾ, ਇਹ ਤਾਂ ਉਹ ਗੱਲ ਹੈ, ਊਠ ਨਾ ਕੁੱਦੇ ਬੋਰੇ ਕੁੱਦੇ। ਤੀਸਰੀ, ਅੱਖੋਂ ਦਿਸੇ ਨਾ, ਨਾ ਨੂਰ ਪਰੀ। ਕਿਸੇ ਗਰੀਬ ਦਾ ਨਾਂ ਅਮੀਰਾਨਾ ਜਿਹਾ ਤੇ ਨਖਰੇ ਵਾਲਾ ਹੋਣਾ। ਜਦੋਂ ਮੈਨੂੰ ਪਤਾ ਲੱਗਾ ਕਿ ਇਸ ਕਾਲੀ ਕਲੋਟੀ ਕੁੜੀ ਦਾ ਨਾਂ ਪੂਨਮ ਹੈ, ਤਾਂ ਮੈਂ ਕਿਹਾ, ਇਹ ਤਾਂ ਉਹ ਗੱਲ ਹੋਈ, ਅੱਖੋਂ ਦਿਸੇ ਨਾ, ਨਾ ਨੂਰ ਪਰੀ। ਚੌਥੀ, ਅਕਲ ਦਾ ਅੰਨ੍ਹਾ ਗੱਠ ਦਾ ਪੂਰਾ। ਧਨਾਢ ਵੀ ਹੋਣਾ ਤੇ ਮੂਰਖ ਵੀ ਹੋਣਾ। ਰਾਮੇ ਸ਼ਾਹ ਅਕਲ ਦਾ ਅੰਨ੍ਹਾ ਤੇ ਗੱਠ ਦਾ ਪੂਰਾ ਹੈ। ਥੋੜ੍ਹੀ ਜਿਹੀ ਖੁਸ਼ਾਮਦ ਕਰਨ ਵਾਲਾ ਉਸ ਤੋਂ ਜਿੰਨੇ ਚਾਹੇ ਪੈਸੇ ਬਟੋਰ ਲਵੇ। ਪੰਜਵੀਂ, ਆਪ ਤਾਂ ਡੁੱਬਿਓ ਬਾਹਮਣਾ, ਜਜਮਾਨ ਵੀ ਡੋਬੇ। ਆਪ ਤਾਂ ਫਸੇ ਹੋਣਾ ਤੇ ਹੋਰਨਾਂ ਸਾਥੀਆਂ ਨੂੰ ਵੀ ਨਾਲ ਫਸਾ ਲੈਣਾ। ਜਦੋਂ ਚੋਰੀ ਦੇ ਦੋਸ਼ ਵਿੱਚ ਫੜੇ ਬੰਤੇ ਨੇ ਆਪਣੇ ਮਿੱਤਰਾਂ ਅਤੇ ਸੰਬੰਧੀਆਂ ਨੂੰ ਵੀ ਝੂਠਾ ਬਿਆਨ ਦੇ ਕੇ ਫਸਾ ਦਿੱਤਾ, ਤਾਂ ਮੈਂ ਕਿਹਾ, ਵਾਹ, ਆਪ ਤਾਂ ਡੁੱਬਿਓ ਬਾਹਮਣਾ, ਜਜਮਾਨ ਵੀ ਡੋਬੇ। ਹਾਂਜੀ, ਇਹ ਸੀ ਅਖਾਣਾਂ। ਜੇ ਤੁਹਾਨੂੰ ਇਹ ਅਖਾਣਾਂ ਵਧੀਆ ਲੱਗੀਆਂ ਹੋਈਆਂ ਹੋਣ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਪਿਆਰਾ ਜਿਹਾ ਕਮੈਂਟ ਵੀ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। Thank you.